ਸ੍ਰੀ ਅਕਾਲ ਦੋਸਤੋ, ਆਜੋ ਅੱਜ ਤੁਹਾਨੂੰ ਨਾ ਗੁਰਦੁਆਰਾ ਰੋੜੇਵਾਲ ਸਾਹਿਬ ਗੁਰਦੁਆਰਾ ਹੈ, ਉਦਾਸੀਨ ਪੰਥ, ਉਹ ਨਾ ਉਦਾਸੀਨ ਸੰਪਰਦਾ ਦਾ ਗੁਰਦੁਆਰਾ ਸਾਹਿਬ ਆ। ਇਹ ਦੇਖੋ ਇਹਨਾਂ ਨੇ ਕੁਦਰਤ ਨਾਲ ਕਿੰਨਾ ਪਿਆਰ ਕਰਿਆ ਏ। ਇਹ ਦੇਖੋ ਤਿੰਨ ਦਰਖਤ ਨੇ, ਇੱਕ, ਦੋ ਤੇ ਇੱਧਰ ਤੀਜਾ। ਇਹ ਬਿਲਕੁਲ ਵਿੱਚ ਆ ਰਹੇ ਨੇ, ਤਾਂ ਵੀ ਇਹਨਾਂ ਨੇ ਪੱਟੇ ਨਹੀਂ ਹੈਗੇ। ਵੀ ਮਤਲਬ ਯਾਰ ਇੱਥੇ ਆ ਕੇ ਪਤਾ ਲੱਗਦਾ ਏ ਵੀ ਕੁਦਰਤ ਕੀ ਚੀਜ਼ ਆ। ਹਾਲੇ ਤੁਹਾਨੂੰ ਪਿਛਲੀ ਸਾਈਡ ਦਿਖਾਵਾਂਗੇ, ਨਹਿਰ ਲੰਘਦੀ ਆ ਲਵੇ ਦੀ, ਬਹੁਤ ਸੋਹਣਾ ਸਥਾਨ ਬਣਿਆ ਹੋਇਆ ਏ। ਇੱਧਰ ਤੁਹਾਨੂੰ ਕੜਾਹੇ ਦਿਖਾਉਂਦੇ ਆ ਜੋ ਵੀ ਕਿੱਡੇ ਕਿੱਡੇ ਦਾ ਕੜਾਹੇ ਨੇ। ਇਹ 'ਚ ਕਹਿੰਦੇ ਕਿਸੇ ਸਮੇਂ ਜਾ ਕੇ ਨਾ ਜੀ 100 ਮਣ ਪੱਕਾ ਚਾਵਲ ਬਣਿਆ ਕਰੂਗਾ, 100 ਮਣ। ਹਿਸਾਬ ਲਾ ਲਓ ਤੁਸੀਂ, ਐਂ ਲਾ ਲਓ ਵੀ ਬਹੁਤ ਜ਼ਿਆਦਾ ਬੜਾ ਕੜਾਹਾ ਏ। ਇੱਧਰ ਆ ਗਿਆ, ਆਹ ਦੇਖੋ ਜੀ, ਇਹ ਦੇਗ 'ਚ 80 ਮਣ, 80 ਮਣ ਪੱਕਾ ਚਾਵਲ ਬਣੂਗਾ। ਉਹ 'ਚ 100 ਆ, ਇਹ ਉਹਦੇ ਨਾਲੋਂ ਥੋੜ੍ਹਾ ਜਿਹਾ ਛੋਟਾ ਲਾ ਲਓ। ਪਰ ਆ ਕੇ ਦੇਖੋਗੇ ਨਾ ਤੁਸੀਂ, ਹੈਰਾਨ ਮੰਨ ਜਾਓਗੇ ਵੀ ਇਹ ਤਿਆਰ ਕਿਹਨੇ ਕਰੇ ਹੋਏ ਨੇ। ਮੈਂ ਛੋਟੇ ਹੁੰਦੇ ਤੋਂ ਦੇਖ ਰਿਹਾ, ਇਹ ਹੁਣ ਨਹੀਂ ਕੋਈ ਲੱਗੇ ਹੋਏ, ਇਹਨਾਂ ਨੂੰ ਬਹੁਤ ਸਾਲ ਹੋ ਗਏ। ਮੈਂ ਬਿਲਕੁਲ ਛੋਟਾ ਸੀਗਾ, ਲਾ ਲਓ ਵੀ 20-22 ਸਾਲ ਤਾਂ ਮੈਨੂੰ ਹੋ ਗਏ ਦੇਖਦਿਆਂ ਨੂੰ ਇਹਨਾਂ ਨੂੰ। ਪਹਿਲਾਂ ਇੱਥੇ ਐਂ ਲਿਖਿਆ ਹੋਇਆ ਸੀਗਾ ਵੀ ਕਿਸੇ ਟਾਈਮ ਜਾ ਕੇ ਨਾ ਜਦ ਕੋਈ ਸਮਾਂ ਖਰਾਬ ਆਊਗਾ ਵੀ ਇੱਥੇ ਨਾ ਆਪਣੇ ਆਪ ਚਾਵਲ ਜਾਂ ਹੋਰ ਰਾਸ਼ਨ ਤਿਆਰ ਹੋਇਆ ਕਰੂਗਾ। ਪਹਿਲਾਂ ਇਹ ਨਾ ਐਵੇਂ ਲਿਖਿਆ ਹੋਇਆ ਸੀਗਾ, ਹੁਣ ਬਦਲਤਾ। ਕਿਉਂ ਮੈਂ ਬਹੁਤ ਟਾਈਮ ਤੋਂ ਆਉਂਦਾ ਇੱਥੇ, ਮੈਨੂੰ ਪਤਾ ਹੈ ਉਦਾਸੀਨ ਪੰਥ ਦਾ ਉਹ ਆ ਇਹ। ਆ ਜਾਓ ਇੱਧਰ ਦਿਖਾਵਾਂ ਤੁਹਾਨੂੰ, ਆ ਜਾਓ। ਕੁਦਰਤ ਮੈਂ ਕਹਿੰਦਾ ਆਨੰਦ ਆ, ਇੱਕ ਵਾਰੀ ਬੰਦਾ ਆ ਜੇ ਨਾ ਇੱਥੋਂ ਜਾਣ ਨੂੰ ਜੀ ਨਹੀਂ ਕਰਦਾ ਹੈਗਾ। ਆ ਜਾਓ ਪਿਛਲੀ ਸਾਈਡ ਲੈ ਕੇ ਚੱਲਦਾ ਤੁਹਾਨੂੰ, ਨਹਿਰ ਵਾਲੀ ਸਾਈਡ। ਉੱਥੇ ਦੇਖੋ ਕਿੰਨਾ ਪਿਆਰਾ ਵਿਊ ਆ।